ਉਧਰ ਗਿਆਰਾਂ ਮਾਰਚ ਨੂੰ ਬਠਿੰਡਾ ਵਿਖੇ ਦ੍ਰੋਪਦੀ ਮੁਰਮੂ ਦੀ ਆਮਦ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸੁਰੱਖਿਆ ਪ੍ਰਬੰਧਾਂ ਦੇ ਨਾਲ-ਨਾਲ ਬਠਿੰਡਾ ਸ਼ਹਿਰ ਨੂੰ ਆਉਣ ਵਾਲੇ ਵੱਖ-ਵੱਖ ਦਿਸ਼ਾਵਾਂ ਵਿੱਚੋਂ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ। ਤਾਂ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਬਠਿੰਡਾ ਵੀਵੀਆਈਪੀ ਆਗਮਨ ਮੌਕੇ ਪੁਲਿਸ ਦੇ ਵੱਲੋਂ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਹੈ, ਤਾਂ ਜੋ ਕਿਸੇ ਵੀ ਰਾਹਗੀਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ।
ਅ, ਅਸੀਂ ਅ, ਮਾਣਯੋਗ ਵੀਆਈਪੀ ਵੀਆਈਪੀ ਦੀ ਆਮਦ ਦੇ ਸੰਬੰਧ ਦੇ ਵਿੱਚ ਵੱਖ-ਵੱਖ ਰੂਟ ਪਲਾਨ ਤਿਆਰ ਕੀਤੇ ਨੇ। ਉਹਦੇ ਵਿੱਚ ਇੱਕ ਦੋ ਰੂਟ ਦੇ ਉੱਪਰ ਅਸੀਂ ਡਿਵਰਜ਼ਨ ਵਾਸਤੇ ਅ, ਜਿਹੜੀ ਹੈਗੀ ਹੈ ਪਹਿਲਾਂ ਹੀ ਅਸੀਂ ਇੰਟੀਮੇਟ ਕਰ ਰਹੇ ਹਾਂ, ਤਾਂ ਕਿ ਕਿ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ। ਇਸ ਦੇ ਵਿੱਚ ਮੇਨ ਜਿਹੜਾ ਹੈਗਾ ਡੱਬਵਾਲੀ ਤੋਂ ਆਉਣ ਵਾਲੇ ਅ, ਵਿਅਕਤੀ ਨੇ ਜਿਨ੍ਹਾਂ ਨੇ ਬਠਿੰਡੇ ਆਉਣਾ, ਉਹਨਾਂ ਨੂੰ ਅਸੀਂ ਅ, ਵਾਇਆ ਅ, ਤਲਵੰਡੀ ਰਾਮਾ ਮੰਡੀ ਦੇ ਵਿੱਚੋਂ ਅਸੀਂ ਡਿਵਰਟ ਕਰ ਰਹੇ ਹਾਂ। ਸਿਮਿਲਰਲੀ ਜਿਨ੍ਹਾਂ ਨੇ ਅੱਗੇ ਚੰਡੀਗੜ੍ਹ ਜਾਣਾ ਹੈ, ਉਹ ਤਲਵੰਡੀ ਰਾਮਪੁਰਾ ਫੂਲ ਜਾਣਗੇ ਤੇ ਜਿਨ੍ਹਾਂ ਨੇ ਮਾਨਸਾ ਸਾਈਡ ਜਾਣਾ, ਉਹ ਤਲਵੰਡੀ ਤੋਂ ਮਾਨਸਾ ਜਾਣਗੇ। ਜਿਨ੍ਹਾਂ ਨੇ ਵਿਅਕਤੀਆਂ ਨੇ ਅ, ਬਾਕੀ ਜਗ੍ਹਾ ਦੇ ਉੱਪਰੋਂ ਫਰੀਦਕੋਟ ਜਾਂ ਰਾਮਪੁਰਾ ਫੂਲ ਜਾਂ ਚੰਡੀਗੜ੍ਹ ਤੋਂ ਬਠਿੰਡਾ ਵਾਇਆ ਹੁੰਦੇ ਡੱਬਵਾਲੀ ਜਾਣਾ ਹੈ, ਉਹ ਸਿਮਿਲਰਲੀ ਉਸੇ ਰੂਟ ਦੇ ਤਹਿਤ ਹੀ ਤਲਵੰਡੀ, ਰਾਮਾ ਮੰਡੀ, ਮੌੜ ਉਸ ਰੂਟ ਨੂੰ ਫੋਲੋ ਕਰਨਗੇ ਤੇ ਉਧਰੋਂ ਹੁੰਦੇ ਹੋਏ ਡਿਵਰਟ ਹੁੰਦੇ ਹੋਏ ਅ, ਜਿਹੜੇ ਹੈਗੇ ਅੱਗੇ ਡੱਬਵਾਲੀ ਨੂੰ ਜਾਣਗੇ। ਸੋ ਸਾਰਿਆਂ ਨੂੰ ਅਪੀਲ ਹੈ, ਕਿਰਪਾ ਕਰਕੇ ਜਿਹੜੇ ਅਸੀਂ ਰੂਟ ਪਲਾਨ ਜਾਰੀ ਕਰ ਰਹੇ ਹਾਂ, ਇਹਨਾਂ ਦੀ ਪਾਲਣਾ ਕਰੋ, ਕਿਉਂਕਿ ਅ, ਤਾਂ ਕਿ ਆਮ ਪਬਲਿਕ ਨੂੰ ਜਿਹੜਾ ਹੈ ਇਸ ਸੰਬੰਧੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਕਿੰਨਾ ਟਾਈਮ ਜਿਹੜਾ ਰੂਟ ਡਿਵਰਟ ਹੋਏਗਾ?
ਇਹ ਤਕਰੀਬਨ ਚਾਰ ਘੰਟੇ ਦੇ ਕਰੀਬ ਅਸੀਂ ਡਿਵਰਜ਼ਨ ਪਲਾਨ ਤਿਆਰ ਕੀਤਾ।